100 ਅਤੇ 200 ਦੇ ਨੋਟਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ RBI ਨੇ ਵੱਡਾ ਐਲਾਨ ਕਰ ਦਿੱਤਾ ਹੈ, ਕਿਉਂਕਿ ਹੁਣ RBI ਇੱਕ ਵਾਰ ਫਿਰ ਤੋਂ 100 ਅਤੇ 200 ਦੇ ਨੋਟ ਬਦਲਣ ਲਈ ਜਾ ਰਹੀ ਹੈ। ਕਿਉਂ ਇਹ ਫੈਸਲਾ ਲਿਆ ਜਾ ਰਿਹਾ ਹੈਗਾ, ਕਿਉਂ ਬਦਲਿਆ ਜਾ ਰਿਹਾ ਹੈਗਾ? ਕਿਉਂਕਿ ਜਦੋਂ ਵੀ ਜੇਕਰ ਨੋਟਬੰਦੀ ਦੀ ਗੱਲ ਕੀਤੀ ਜਾਵੇ ਤਾਂ ਨੋਟਬੰਦੀ ਦੇ ਦੌਰਾਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀਗਾ। ਬੈਂਕ ਦੇ ਸਾਹਮਣੇ 10-10 ਹਫ਼ਤਾ ਹਫ਼ਤਾ ਜਿਹੜਾ ਕਿ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਲੋਕਾਂ ਨੂੰ ਕਤਾਰਾਂ ਦੇ ਵਿੱਚ ਖੜਨਾ ਪਿਆ ਸੀਗਾ। ਇਹੀ ਸਮਾਂ ਸੀਗਾ, ਗਰਮੀ ਪੈ ਰਹੀ ਸੀਗੀ, ਤਾਂ ਇਸੀ ਗਰਮੀ ਦੇ ਵਿੱਚ ਲੋਕਾਂ ਨੂੰ ਜਿਹੜਾ ਕਿ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਨੋਟਬੰਦੀ ਦਾ ਅਚਾਨਕ ਐਲਾਨ ਕਰ ਦਿੱਤਾ ਤੇ ਉਸ ਤੋਂ ਬਾਅਦ ਸਾਰੇ ਲੋਕ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਲੱਗ ਗਏ ਸੀਗੇ। ਤੇ ਹੁਣ ਇੱਕ ਵਾਰ ਫਿਰ ਤੋਂ ਅਜਿਹੀ ਸਥਿਤੀ ਆਉਣ ਲੱਗ ਗਈ ਹੈ ਕਿ 100 ਅਤੇ 200 ਦੇ ਨੋਟ ਜਿਹੜੇ ਕਿ ਆਮ ਹਰ ਕਿਸੇ ਬੰਦੇ ਦੇ ਕੋਲ ਹੁੰਦੇ ਨੇ, ਤੇ ਹੁਣ RBI ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ ਕਿ 100 ਅਤੇ 200 ਦੇ ਨੋਟ ਹੁਣ ਨਵੇਂ ਆਉਣਗੇ। ਤਾਂ ਛੇਤੀ ਹੀ ਤੁਹਾਡਾ ਨੋਟ ਇੱਕ ਵਾਰ ਫਿਰ ਤੋਂ ਬਦਲਣ ਵਾਲਾ ਹੈਗਾ। ਇਸ ਵਾਰ RBI ਨੇ 100 ਅਤੇ 200 ਰੁਪਏ ਦੇ ਨਵੇਂ ਨੋਟ ਜਾਰੀ ਕਰਨ ਦੇ ਬਾਰੇ ਕਿਹਾ ਹੈਗਾ। ਤਾਂ RBI ਨੇ ਮੰਗਲਵਾਰ ਯਾਨੀ ਕਿ ਬੀਤੇ ਦਿਨ ਨੂੰ ਹੀ ਦੱਸਿਆ ਹੈ ਕਿ 10 ਜਿਹੜੇ ਕਿ 100 ਅਤੇ 200 ਰੁਪਏ ਦੇ ਇਹਨਾਂ ਨਵੇਂ ਨੋਟਾਂ ਦੇ ਵਿੱਚ ਕੀ ਬਦਲਾਅ ਹੋਣ ਜਾ ਰਿਹਾ। ਇਸ ਤੋਂ ਪਹਿਲਾਂ ਰਿਜ਼ਰਵ ਬੈਂਕ ਨੇ 500 ਰੁਪਏ ਦੇ ਨਵੇਂ ਨੋਟ ਜਾਰੀ ਕੀਤੇ ਸਨ, ਜਦੋਂ ਕਿ ਪੁਰਾਣੇ 1000 ਰੁਪਏ ਦੇ ਨੋਟ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਤਾਂ RBI ਨੇ ਕਿਹਾ ਹੈ ਕਿ ਉਹ ਜਲਦੀ ਹੀ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਵਾਲੇ 100 ਅਤੇ 200 ਰੁਪਏ ਦੇ ਨੋਟ ਜਾਰੀ ਕਰੇਗਾ। ਤਾਂ ਇਹਨਾਂ ਨੋਟਾਂ ਦਾ ਡਿਜ਼ਾਈਨ ਮਹਾਤਮਾ ਗਾਂਧੀ ਨਵੀਂ ਲੜੀ ਦੇ ਮੌਜੂਦਾ 100 ਅਤੇ 200 ਰੁਪਏ ਦੇ ਨੋਟਾਂ ਵਰਗਾ ਹੈ। ਰਿਜ਼ਰਵ ਬੈਂਕ ਦੇ ਦੁਆਰਾ ਪਹਿਲਾਂ ਜਾਰੀ ਕੀਤੇ ਗਏ ਸਾਰੇ 100 ਅਤੇ 200 ਰੁਪਏ ਦੇ ਨੋਟ ਕਾਨੂੰਨੀ ਟੈਂਡਰ ਬਣੇ ਰਹਿਣਗੇ ਅਤੇ ਇਹਨਾਂ ਨੂੰ ਸਰਕੂਲੇਸ਼ਨ ਤੋਂ ਬਾਹਰ ਨਹੀਂ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਰਿਜ਼ਰਵ ਬੈਂਕ ਦੇ ਸਾਬਕਾ ਗਵਰਨਰ ਸ਼ਕਤੀਕਾਂਤ ਦਾਸ ਦੇ ਅਹੁਦਾ ਛੱਡਣ ਤੋਂ ਬਾਅਦ ਸੰਜੇ ਮਲਹੋਤਰਾ ਨੇ ਦਸੰਬਰ 2024 ਦੇ ਵਿੱਚ RBI governor ਦਾ ਅਹੁਦਾ ਸੰਭਾਲਿਆ ਸੀਗਾ। ਤੇ ਇਸ ਤੋਂ ਪਹਿਲਾਂ ਦਾਸ ਦਾ ਜੋ ਕਿ ਸਾਬਕਾ ਗਵਰਨਰ ਸ਼ਕਤੀ ਦਾਸ ਨੇ ਉਹਨਾਂ ਦਾ ਕਾਰਜਕਾਲ ਵਧਾਇਆ ਗਿਆ ਸੀਗਾ ਤੇ ਉਹਨਾਂ ਨੇ RBI ਦੇ 26ਵੇਂ ਗਵਰਨਰ ਦੇ ਵਜੋਂ ਅਹੁਦਾ ਸੰਭਾਲਿਆ। ਤੇ ਮਲਹੋਤਰਾ ਰਾਜਸਥਾਨ ਕੇਡਰ ਦੇ 1990 ਬੈਚ ਦੇ IAS ਅਧਿਕਾਰੀ ਨੇ ਤੇ ਇਸ ਵੇਲੇ ਉਹਨਾਂ ਦੀ ਨਿਯੁਕਤੀ 3 ਸਾਲਾਂ ਦੇ ਲਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ RBI ਨੇ ਪਹਿਲਾਂ 50 ਰੁਪਏ ਦਾ ਨੋਟ ਨਵਾਂ ਜਿਹੜਾ ਕਿ ਜਾਰੀ ਕਰਨ ਦਾ ਐਲਾਨ ਕੀਤਾ ਹੈ। ਤਾਂ ਕੇਂਦਰੀ ਬੈਂਕ ਦਾ ਕਹਿਣਾ ਹੈ ਕਿ ਇਹਨਾਂ ਨਵੇਂ ਨੋਟਾਂ ਦੇ ਉੱਤੇ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਵੀ ਹੋਣਗੇ। ਇਹਨਾਂ ਨੋਟਾਂ ਦੇ ਉੱਤੇ ਨਵੀਂ ਲੜੀ ਦੀ ਮਹਾਤਮਾ ਗਾਂਧੀ ਦੀ ਤਸਵੀਰ ਵੀ ਛਾਪੀ ਜਾਵੇਗੀ। ਇਸ ਨੋਟ ਦੇ ਉੱਤੇ ਨਵੇਂ ਸੁਰੱਖਿਆ ਫੀਚਰ ਲਗਾਏ ਜਾਣਗੇ ਤਾਂ ਜੋ ਇਸ ਦੀ ਨਕਲ ਕਰਨਾ ਮੁਸ਼ਕਲ ਹੋ ਜਾਵੇ ਅਤੇ ਦੇਸ਼ ਦੇ ਵਿੱਚ ਨਕਲੀ ਨੋਟਾਂ ਦੇ ਵਧਦੇ ਫੈਲਾਅ ਨੂੰ ਰੋਕਿਆ ਜਾ ਸਕੇ। ਪਰ ਹੁਣ ਸਵਾਲ ਇਹ ਖੜਾ ਉੱਠਦਾ ਹੈ ਕਿ ਆਖਿਰ RBI ਸਾਰੇ ਨੋਟ ਕਿਉਂ ਬਦਲ ਰਿਹਾ? ਤਾਂ ਪਹਿਲਾਂ 500 ਰੁਪਏ ਦੇ ਨੋਟਾਂ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਨੂੰ ਵਧਾ ਕੇ ਇਸ ਨੂੰ ਨਕਲੀ ਨੋਟਾਂ ਤੋਂ ਸੁਰੱਖਿਆ ਰੱਖਿਆ ਜਾਂਦਾ ਹੈਗਾ।
ਰੱਖਿਆ ਜਾਂਦਾ ਸੀਗਾ ਤੇ ਹੁਣ RBI ਛੋਟੇ ਮੁੱਲ ਦੇ ਨੋਟਾਂ ਨੂੰ ਵੀ ਬਦਲ ਰਿਹਾ ਹੈ। ਰਿਜ਼ਰਵ ਬੈਂਕ ਨੇ ਹਾਲ ਹੀ ਦੇ ਵਿੱਚ ਕਿਹਾ ਹੈਗਾ ਕਿ 50, 100 ਅਤੇ 200 ਰੁਪਏ ਦੇ ਨਵੇਂ ਨੋਟ ਜਾਰੀ ਕੀਤੇ ਜਾਣਗੇ। ਇਹਨਾਂ ਨੋਟਾਂ ਦੇ ਉੱਤੇ ਨਾ ਸਿਰਫ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ, ਸਗੋਂ ਇਹਨਾਂ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਨੂੰ ਵੀ ਵਧਾਇਆ ਜਾਵੇਗਾ। ਖਾਸ ਕਰਕੇ ਮਹਾਤਮਾ ਗਾਂਧੀ ਦੀਆਂ ਫੋਟੋਆਂ ਦੀ ਨਵੀਂ ਲੜੀ, ਜਿਸ ਦੀ ਨਕਲ ਕਰਨਾ ਬਹੁਤ ਮੁਸ਼ਕਿਲ ਮੰਨਿਆ ਜਾਂਦਾ ਹੈ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈਗੀ ਹੈ, ਕਿਉਂਕਿ ਹੁਣ RBI ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ 100 ਅਤੇ 200 ਦੇ ਨੋਟ, ਜੋ ਕਿ ਹਰ ਇੱਕ ਬੰਦੇ ਦੇ ਕੋਲ ਹੁੰਦੇ ਨੇ, ਉਹ ਹੁਣ ਦੁਬਾਰਾ ਉਸ ਦੇ ਵਿੱਚ ਨਵੇਂ ਨੋਟ ਆਉਣਗੇ। ਨਵੇਂ ਨੋਟਾਂ ਦੇ ਵਿੱਚ ਕਾਫੀ ਬਦਲਾਅ ਵੀ ਦੇਖਣ ਨੂੰ ਮਿਲ ਸਕਦਾ ਹੈਗਾ ਤੇ ਕਿਉਂਕਿ ਨੋਟਬੰਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਵੀ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਹੁਣ ਫੇਰ ਹੋ ਸਕਦਾ ਅਜਿਹੀ ਸਥਿਤੀ ਹੋ ਸਕੇ, ਪਰ ਫਿਲਹਾਲ ਅਜੇ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਪਰ RBI ਨੇ ਕਿਹਾ ਹੈਗਾ ਕਿ 100 ਅਤੇ 200 ਦੇ ਨੋਟਾਂ ਦੇ ਵਿੱਚ ਬਦਲਾਅ ਕੀਤਾ ਜਾਵੇਗਾ।